ਦੋਸਤੋ ਜਿਹੜੀ ਆ ਵੀਡੀਓ ਆ ਨਾ ਇਹ ਵੀਡੀਓ ਨੇ ਤੁਹਾਡਾ ਦਿਲ ਜਿੱਤ ਲੈਣਾ ਤੁਸੀਂ ਵਾਕਈ ਕਹੋਗੇ ਕਿ ਪੰਜਾਬ ਦੀ ਧਰਤੀ ਤੇ ਨਾ ਪਿਆਰ ਮੁਹੱਬਤ ਸ਼ੁਰੂ ਤੋਂ ਹੀ ਰਿਆ ਆ ਦੇਖੋ ਤੁਸੀਂ ਤੁਹਾਨੂੰ ਮੈਂ ਦਿਖਾਣਾ ਇਹ ਆਪਣਾ ਇੱਕ ਸਰਦਾਰ ਵੀਰ ਆ ਇਹ ਕੱਲ ਪਰਸੋ ਮੁਹਾਲੀ ਦੀ ਵੀਡੀਓ ਦੱਸੀ ਜਾ ਰਹੀ ਆ ਗੜੇ ਗੜੇ ਪਏ ਨੇ ਨਾ ਪਰਸੋ ਜੋਬ ਤੇ ਸ਼ਾਇਦ ਉਦੋਂ ਦੀ ਇਹ ਵੀਡੀਓ ਆ ਤੇ ਇੱਕ ਮੁਸਲਮਾਨ ਵੀਰ ਨਾ ਨਮਾਜ਼ ਅਦਾ ਕਰ ਰਿਹਾ ਉਹ ਦੇਖੋ ਸਾਹਮਣੇ ਤੇ ਗੜੇ ਹੋ ਰਹੇ ਸੀ ਤੇ ਬੰਦਾ ਗੱਡੀ 'ਚ ਉਤਰਿਆ ਛਤਰੀ ਲੈ ਕੇ ਉਹਦੇ ਕੋਲ ਜਾਊਗਾ ਕਿ ਉਹ ਦੀ ਜਿਹੜੀ ਪਰਮਾਤਮਾ ਨੂੰ ਯਾਦ ਕਰ ਰਿਹਾ ਨਾ ਉਹਨੂੰ ਗੜੇ ਉੱਤੋਂ ਪੈ ਰਹੇ ਨੇ ਆ ਦੇਖੋ ਜੀ ਤੇ ਉਹ ਦੇਖੋ ਉਹ ਦੇਖੋ ਆ ਜਿਹੜੀ ਵੀਡੀਓ ਆ ਨਾ ਕਸਮ ਪਰਮਾਤਮਾ ਦੀ ਆ ਵੀਡੀਓ ਨੇ ਤਾਂ ਅਭੀ ਦਿਲ ਜਿੱਤ ਲਿਆ ਇਹ ਵੀਡੀਓ ਨਾ ਹਰ ਇੱਕ ਤੱਕ ਪਹੁੰਚਣੀ ਚਾਹੀਦੀ ਆ ਜਿੰਨਾ ਹੋ ਸਕੇ ਵਕਤ ਵਕਤ ਆ ਦੇਖੋ ਤੇ ਭਾਈ ਨਮਾਜ਼ ਅਦਾ ਕਰ ਰਿਹਾ ਵੀਰ ਤੇ ਆ ਭਰਾ ਦੇ ਉੱਤੇ ਛਤਰੀ ਕੀਤੀ ਆ ਗੜੇ ਉੱਤੋਂ ਪੈ ਰਹੇ ਨੇ ਇਹੀ ਗੁਰੂ ਜੀ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੇ ਔਰ ਇਹ ਭਰਾ ਨੇ ਨਾ ਮਤਲਬ ਕਮਾਲ ਕਰ ਦਿੱਤੀ ਕਮਾਲ ਮੈਨੂੰ ਲੱਗਦਾ ਕਿ ਇਹ ਜਿਹੜੇ ਸੁਨੇਹੇ ਨੇ ਨਾ ਇਹ ਵੱਤੋਂ ਵੱਧਗੇ ਦੀ ਅੱਗੇ ਜਾਣੇ ਚਾਹੀਦੇ ਨੇ ਨਫ਼ਰਤ ਵਾਲੀਆਂ ਵੀਡੀਓ ਤਾਂ ਬੰਦਾ ਦੱਬ ਕੇ ਸ਼ੇਅਰ ਕਰ ਦਊਗਾ ਇਹ ਜੀ ਵੀਡੀਓ ਵੀ ਜ਼ਰੂਰ ਇੱਕ ਦੂਜੇ ਤੱਕ ਪਹੁੰਚਣੀ ਚਾਹੀਦੀ ਹੈ ਕਿਉਂਕਿ ਪਿਆਰ ਦਾ ਸੁਨੇਹਾ ਇਹਨਾਂ ਦੇ ਵਿੱਚ ਆ ਦੇਖੋ ਗੜਿਆਂ ਦੀ ਆਵਾਜ਼ ਸੁਣੋ ਨਾਲ ਨਾਲ ਤੇ ਉਸੇ ਭਰਾ ਦੇ ਉੱਤੇ ਛਤਰੀ ਜਿੱਤੀ ਹੈ ਤਾਂ ਆਹ ਹੁੰਦੀ ਹੈ ਗੱਲਬਾਤ ਇਹ ਮੁਹਾਲੀ ਦੀ ਵੀਡੀਓ ਹੈ ਜੀ ਦੱਸਦੇ ਬਹੁਤ ਮੈਂ ਕਹਿੰਨਾ ਸਲਾਮ ਹੈ ਇਸ ਭਰਾ ਦੀ ਸੋਚ ਨੂੰ ਨੂੰ ਸਲਾਮ ਆਪਾਂ ਕਹਿੰਦੇ ਆ ਨਾ ਆ ਦੇਖੋ ਵਾਹ ਜੀ ਵਾਹ ਵਾਹ ਜੀ ਵਾਹ ਕਮਾਲ ਕਮਾਲ ਜ਼ਰੂਰ ਸਾਂਝੀ ਕਰੋ ਇੱਕ ਦੂਜੇ ਨਾਲ ਇਹ ਵੀਡੀਓ ਗੜੇ ਇੰਨੇ ਤੇਜ਼ ਨੇ ਦੇਖੋ ਸ਼ੀਸ਼ਾ ਗੱਡੀ ਦਾ ਬੰਦ ਕਰਨਾ ਪਿਆ ਵਾ ਆ ਦੇਖੋ ਤੁਸੀਂ ਉਹ ਦੇਖੋ ਉਹ ਦੇਖੋ ਕੋਰੈਕਟ ਜ਼ਰੂਰ ਦੱਸਿਓ ਕਿਵੇਂ ਲੱਗੀ ਇਹ ਵੀਡੀਓ ਤੁਹਾਨੂੰ ਤੇ ਜੇ ਹੋ ਸਕੇ ਜ਼ਰੂਰ ਸ਼ੇਅਰ ਕਰਿਓ ਆਪਣੇ ਮਿੱਤਰ ਪਿਆਰਿਆਂ ਦੇ ਨਾਲ ਤਾਂ ਜੋ ਸਭ ਨੂੰ ਇੱਕ ਮੁਹੱਬਤ ਦਾ ਪਿਆਰ ਦਾ ਸਭ ਧਰਮਾਂ ਦੇ ਸਤਕਾਰ ਦਾ ਸਨੇਹਾ ਜ਼ਰੂਰ ਮਿਲੇ